ਮੈਂ ਤਾਂ ਹੁਣ ਉਹਨੂੰ ਇਹ ਤੁਹਾਡੇ ਚੈਨਲ ਰਾਹੀਂ ਕਹੂੰਗਾ, Election ਵੀ ਲੜ ਲਾ ਕਦੋਂ ਤੇ ਜਿੱਤੂਗਾ ਹਰ ਹਾਲ ਤੇ, ਲਿਖ ਕੇ ਦਿੰਨੇ ਆ। ਮਗਰ ਸਪਾਲਾਂ ਤੇ ਇੱਧਰ ਭਿੱਖੀ ਤੱਕ ਜਾਮ ਲੱਗਿਆ ਵਾ, ਤੁਸੀਂ ਦੇਖ ਹੀ ਲਿਆ। ਜਿੱਡਾ ਅਸੀਂ ਇਕੱਠ ਸੋਚਿਆ ਸੀ, ਸਾਡੀ ਸੋਚ ਤੋਂ 100 ਗੁਣਾ ਵੱਧ ਇਕੱਠ ਹੋ ਗਿਆ ਜੀ। ਜਿਹੜਾ ਬੰਦਾ 15-20 ਹਜ਼ਾਰ ਦੀ ਤਾਂ ਚਾਹ ਹੀ ਪਿਆ ਦਿੰਦਾ ਬੁੱਧਵਾਰ ਨੂੰ, ਇਹਨੂੰ ਉਹ 10,000 ਰੁਪਇਆ ਫਰੋਤੀ ਮੰਗੂ, ਹਾਜ਼ਮ ਹੀ ਨਹੀਂ ਆਉਂਦੀ ਗੱਲ। ਹਰਾਮ ਦੀ ਕਮਾਈ ਨਹੀਂ, ਹਲਾਲ ਦੀ ਕਮਾਈ ਆ, ਮਿਹਨਤ ਕਰਕੇ ਸਾਰਾ ਉਹ ਕਰਿਆ, ਉਹ ਬੰਦਾ ਬੇਈਮਾਨ ਨਹੀਂ ਹੋ ਸਕਦਾ। ਬੇਸ਼ੱਕ ਉਹਨੂੰ ਮੈਂ ਫਿਲਮਾਂ 'ਚ ਚਾਚਾ ਕਹਿਣਾ, ਪਰ ਹੈ ਸਾਡਾ ਭਰਾਵਾਂ ਵਾਲਾ, ਪਿਓ ਪੁੱਤਾਂ ਵਾਲੀ ਯਾਰੀ ਆ ਸਾਡੀ।
ਸ਼ਿਕਾਇਤਕਰਤਾ ਉਹ ਲਗਾਤਾਰ ਵੱਧ ਰਹੇ ਨੇ, ਇੱਕ ਤੋਂ ਬਾਅਦ ਇੱਕ ਸ਼ਿਕਾਇਤਕਰਤਾ ਉੱਠ ਕੇ ਆ ਕੇ ਪਰਚਾ ਕਰਵਾ ਦਿੰਦਾ ਹੈ ਭਾਨੇ ਸਿੱਧੂ ਤੇ।
ਲੋਕਾਂ ਨੇ ਭਾਨੇ ਦੇ ਸਿਰ ਬਹੁਤ ਵੱਡਾ ਅਹਿਸਾਨ ਚੜ੍ਹਾਤਾ, ਬਹੁਤ ਵੱਡਾ ਅਹਿਸਾਨ ਚੜ੍ਹਾਤਾ ਇੱਥੇ ਇਕੱਠ ਕਰਕੇ।
ਤਾਂ ਭਾਨੇ ਸਿੱਧੂ ਦਾ ਦੋਸਤ ਭਾਨਾ ਭਗੌੜਾ ਸਾਡੇ ਨਾਲ ਮੌਜੂਦ ਆ। ਅਕਸਰ ਤੁਸੀਂ ਵੀਡੀਓਜ਼ ਦੇਖਦੇ ਰਹਿੰਦੇ ਆ, ਕਾਫੀ ਸੰਗੀਨ ਗੰਭੀਰ ਇਲਜ਼ਾਮ ਭਾਨੇ ਸਿੱਧੂ ਉੱਤੇ ਲੱਗੇ ਨੇ। 10,000 ਰਿਸ਼ਵਤ ਦੀ ਗੱਲ ਕਰ ਲਈਏ ਤਾਂ ਚੈਨੀ ਖੋਹਣ ਦੇ ਜਾਂ ਹੋਰ ਵੀ ਬਲੈਕਮੇਲਿੰਗ ਦੇ ਇਲਜ਼ਾਮ ਲੱਗੇ, ਤਾਂ ਉਹਨਾਂ ਦੇ ਹੱਕ ਦੇ ਵਿੱਚ ਵੱਡਾ ਇਕੱਠ ਜਿਹੜਾ ਕੋਟ ਧੁੰਨਾ ਦੇ ਵਿੱਚ ਉਮੜਿਆ ਵਾ। ਤਾਂ ਸਾਡੇ ਨਾਲ ਭਾਨਾ ਭਗੌੜਾ ਵੀਰ ਜਿਹੜਾ ਮੌਜੂਦ ਆ, ਗੱਲਬਾਤ ਜਿਹੜੀ ਆਪਾਂ ਇਹਨਾਂ ਨਾਲ ਕਰ ਲੈਂਦੇ ਕਿ ਜਿਹੜਾ ਆ ਕਿੱਥੋਂ ਤੱਕ ਜਿਹੜਾ ਸੱਚ ਆ, ਕਿਉਂਕਿ ਦੋਸਤ ਜਿਹੜੇ ਆ ਦੋਸਤਾਂ ਦਾ ਸਾਰਾ ਕੁਝ ਜਾਣਦੇ ਹੁੰਦੇ ਨੇ, ਅਕਸਰ ਗੱਲਾਂ ਬਾਤਾਂ ਆਪਸ ਵਿੱਚ ਹੁੰਦੀਆਂ ਰਹਿੰਦੀਆਂ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜਿਗਰੀ ਯਾਰ ਜਿਹੜੇ ਹੁੰਦੇ ਆ ਕੋਈ ਵੀ ਗੱਲ ਆਪਸ ਵਿੱਚ ਲੁਕਾਉਂਦੇ ਨਹੀਂ ਹੈਗੇ ਆ, ਸਾਰੀਆਂ ਗੱਲਾਂ ਦਿਲ ਦੀਆਂ ਸ਼ੇਅਰ ਹੁੰਦੀਆਂ ਨੇ। ਤਾਂ ਕੀ ਲੱਗਦਾ ਕਿ ਅਜਿਹੇ ਇਲਜ਼ਾਮ ਲੱਗਣੇ, 10,000 ਫਰੋਤੀ ਮੰਗਣ ਦਾ, ਚੈਨੀ ਖੋਹਣ ਦਾ ਇਲਜ਼ਾਮ, ਤਾਂ ਕੀ ਲੱਗਦਾ ਹੈ ਸੱਚ ਕੀ ਹੈ, ਤੁਹਾਨੂੰ ਕੀ ਲੱਗਦਾ ਹੈ?
ਬਹੁਤ ਚੈਨਲਾਂ ਨੂੰ ਇੰਟਰਵਿਊ ਦੇਤੀ ਪਹਿਲਾਂ ਵੀ ਇਹੀ ਗੱਲ ਤੇ ਵੀ ਇਹ ਸਰਾਸਰ ਝੂਠ ਹੈ, ਇਹਦੀ ਨਿੰਦਿਆ ਕਰਦੇ ਆ ਜੀ। ਜਿਹੜਾ ਬੰਦਾ 15-20 ਹਜ਼ਾਰ ਦੀ ਤਾਂ ਚਾਹ ਹੀ ਪਿਆ ਦਿੰਦਾ ਬੁੱਧਵਾਰ ਨੂੰ, ਇਹਨੂੰ ਉਹ 10,000 ਰੁਪਇਆ ਫਰੋਤੀ ਮੰਗੂ, ਹਾਜ਼ਮ ਹੀ ਨਹੀਂ ਆਉਂਦੀ ਗੱਲ। ਕੋਈ ਵੀ ਗੱਲਾਂ ਹਾਜ਼ਮ ਨਹੀਂ ਆਈਆਂ, ਤਾਂ ਹੀ ਤਾਂ ਇੱਥੇ ਇੰਨਾ ਯੂਥ ਆਇਆ। ਹਰਿਆਣਾ, ਰਾਜਸਥਾਨ, ਪੰਜਾਬ ਸਾਰਾ ਇੱਥੇ ਦੇਖ ਹੀ ਲਿਆ ਤੁਸੀਂ।
ਤੁਸੀਂ ਕਿੰਨੇ ਸਮੇਂ ਤੋਂ ਜਾਣਦੇ ਹੋ ਭਾਨੇ?
ਅਸੀਂ ਹੋ ਗਏ 7-8 ਸਾਲ ਅਸੀਂ ਇਕੱਠੇ ਹੀ ਆ, ਇਕੱਠੇ ਹੀ ਕੰਮ ਕਰਦੇ ਆ। ਸਾਡੇ YouTube ਸਾਰਾ ਸਾਂਝਾ ਸਾਰਾ ਕੁਝ।
ਕਿੱਥੇ ਮਿਲੇ ਸੀਗੇ ਤੁਸੀਂ?
ਮਿਲ ਤਾਂ ਜੀ ਫਿਰ ਇੱਕ ਦੂਜੇ ਨੂੰ ਮਿਲ ਹੀ ਲੈਂਦਾ ਬੰਦਾ ਜਦੋਂ ਇੱਥੇ ਹੋਵੇ ਬਹੁਤ।
ਤੇ ਜਦੋਂ ਇਹ ਇਮੀਗ੍ਰੇਸ਼ਨ ਵਾਲਾ ਸ਼ੁਰੂ ਹੋਇਆ, ਕਿਉਂਕਿ ਲਗਾਤਾਰ ਪਿਛਲੇ ਕਈ ਸਮੇਂ ਤੋਂ ਸਰਗਰਮ ਨੇ, ਲਗਾਤਾਰ ਧਰਨੇ ਵੀ ਚੱਲਦੇ ਆ ਆਫਿਸਾਂ ਦੇ ਬਾਹਰ ਤੇ ਉੱਥੇ ਲੋਕ ਇਕੱਠੇ ਹੁੰਦੇ ਨੇ, ਤੁਹਾਨੂੰ ਇਸ ਗੱਲ ਦਾ ਪਹਿਲਾਂ ਤੋਂ ਪਤਾ ਸੀਗਾ ਜੀ?
ਨਹੀਂ, ਪਹਿਲਾਂ ਤੋਂ ਤਾਂ ਨਹੀਂ, ਪਰ ਲੋਕ ਆਉਣ ਲੱਗ ਗਏ, ਲੋਕ ਦੁਖੀ ਆ, ਲੋਕ ਘਰੇ ਆ ਕੇ ਕਹਿੰਦੇ ਸੀਗੇ ਵੀ ਬਾਈ ਸਾਡਾ ਇਨਸਾਫ ਦਵਾ ਸਾਨੂੰ। ਲੱਖੇ ਸਿਧਾਣੇ ਕੋਲੇ ਜਾਂਦੇ ਆ, ਉਹਨਾਂ ਬੰਦਿਆਂ ਨੇ ਵੀ ਹਜ਼ਾਰਾਂ ਕੁੜੀਆਂ ਦੇ ਘਰ ਵਸਾਏ ਆ, ਇਹਦੇ ਕੋਲੇ ਵੀ ਆਉਂਦੇ ਸੀਗੇ ਤੇ ਇਸ ਕਰਕੇ ਫਿਰ ਉਹ ਜਿਹੜਾ ਬੰਦਾ ਘਰੇ ਆ ਗਿਆ ਚੱਲ ਕੇ ਉਹਦੇ ਨਾਲ ਤੁਰਿਆ, ਉਹ ਉਹਦੇ ਪੈਸੇ ਵੀ ਮੁੜਵਾਏ। ਕਿਸੇ ਤੋਂ ਨਾ ਕੋਈ ਗਿਫਟ ਲਿਆ, ਨਾ ਕੋਈ ਕਿਸੇ ਤੋਂ ਪੈਸਾ ਲਿਆ, ਉਹ ਸਭ ਝੂਠ ਆ ਜੀ।
ਤੇ ਤੁਸੀਂ ਤੁਹਾਡੇ ਨਾਲ ਵੀ ਕਦੇ ਭਾਨੇ ਸਿੱਧੂ ਨੇ ਗੱਲ ਕੀਤੀ ਇਸ ਸੰਬੰਧ ਦੇ ਵਿੱਚ ਜੀ ਕਿ ਪੰਜਾਬ ਦਾ ਹਾਲ ਕਿੰਨਾ ਮਾੜਾ ਹੁੰਦਾ ਜਾ ਰਿਹਾ ਜੀ?
ਇਹ ਉਹਦਾ ਪਤਾ ਹੀ ਆ ਜੀ, ਉਹ 'ਚ ਗੱਲ ਕਰਨ ਦੀ ਕੀ ਲੋੜ ਆ, ਉਹਦਾ ਸਾਰਿਆਂ ਨੂੰ ਸਾਨੂੰ ਪਤਾ ਹੀ ਆ। ਸਾਡਾ ਪੰਜਾਬ ਨਸ਼ਾ ਦਿਨੋਂ ਬ ਦਿਨ ਵੱਧ ਰਿਹਾ, ਚਿੱਟਾ ਸਾਡੇ ਪੰਜਾਬ ਨੂੰ ਖੋਖਲਾ ਕਰਦਾ ਤੁਰਿਆ ਜਾ ਰਿਹਾ, ਘੁਣ ਵਾਂਗੂ ਚੁੰਬੜਿਆ ਵਾ। ਤੇ ਉਹ ਸੰਵੇਦਨਸ਼ੀਲ ਹੈ ਇਸ ਗੱਲ ਨੂੰ, ਚਾਹੇ ਉਹ ਸਾਡੀ ਜਵਾਨੀ ਬਾਹਰ ਤੁਰੀ ਜਾਂਦੀ ਹੈ, ਤੇ ਸੰਦੇਸ਼ ਵੀ ਦਿੰਨੇ ਅਸੀਂ, ਵੀਡੀਓ 'ਚ ਵੀ ਸੰਦੇਸ਼ ਦਿੰਨੇ ਆ ਵੀ ਆਪਦੇ ਪੰਜਾਬ 'ਚ ਰਹੋ, ਇੱਥੇ ਕਮਾਈਆਂ ਕਰੋ, ਹਨਾ। ਤੇ
ਤੇ ਕੀ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ 'ਚ ਭਾਜੀ ਕੀ ਐਕਸ਼ਨ ਲਿਆ ਜਾ ਸਕਦਾ? ਕਿਉਂਕਿ ਜਿਸ ਤਰ੍ਹਾਂ ਸਰਕਾਰ ਨੇ ਇੱਕ ਤੋਂ ਬਾਅਦ ਇੱਕ ਪਰਚੇ ਪਾਏ ਆ ਪ੍ਰਸ਼ਾਸਨ ਨੇ, ਕਿਉਂਕਿ ਲਗਾਤਾਰ ਜਿਹੜੇ ਸ਼ਿਕਾਇਤ ਕਰਤਾ ਉਹ ਲਗਾਤਾਰ ਵੱਧ ਰਹੇ ਨੇ, ਇੱਕ ਤੋਂ ਬਾਅਦ ਇੱਕ ਸ਼ਿਕਾਇਤ ਕਰਤਾ ਉੱਠ ਕੇ ਆ ਕੇ ਪਰਚਾ ਕਰਵਾ ਦਿੰਦਾ ਹੈ ਭਾਨੇ ਸਿੱਧੂ ਤੇ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾਗਾ ਵੀ ਕੀ ਫੈਸਲਾ ਲੈ ਰਿਹਾ। ਜੋ ਵੀ ਜਥੇਬੰਦੀਆਂ ਫੈਸਲਾ ਲੈਣਗੀਆਂ, ਉਹ ਆਪਾਂ ਨੂੰ ਸਾਰਿਆਂ ਨੂੰ ਹੀ, ਤੁਹਾਨੂੰ ਵੀ, ਮੈਨੂੰ ਵੀ, ਸਾਰਿਆਂ ਨੂੰ ਪਤਾ ਹੀ ਹੋਊਗਾ। ਫਿਲਹਾਲ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਨੂੰ
ਇਹ ਇਕੱਠ ਬਾਰੇ ਬਾਈ ਕੀ ਕਹਿਣਾ ਚਾਹੁੰਦੇ? ਕਿਉਂਕਿ ਕਿਸੇ ਲੋਕ ਤਾਂ ਸਾਨੂੰ ਵੀਡੀਓ 'ਚ ਹੀ ਦੇਖਦੇ, ਥੱਲੇ ਬੰਦਾ ਦੇਖਦਾ ਕਿ 50,000 ਲਾਈਕ ਹੋ ਗਿਆ, ਲੱਖ ਲਾਈਕ ਹੋ ਗਿਆ, ਇੰਨੇ ਵਿਊ ਹੋ ਗਏ, ਤੇ ਲੱਗਦਾ ਕਿ ਅੱਜ ਵਿਊ ਸਾਰੇ ਇਕੱਠੇ ਹੋਏ।
ਮੈਂ ਤੁਹਾਨੂੰ ਇਹ ਗੱਲ ਦੱਸਦਾ ਜੀ, ਸਾਨੂੰ ਲੋਕ ਕਹਿ ਦਿੰਦੇ ਆ ਯੂਟਿਊਬਰ ਆ ਇਹ, ਹਨਾ, ਵੀ ਵੱਡੀਆਂ ਫਿਲਮ ਵਾਲਿਆਂ ਨੂੰ ਵੱਡੇ ਜਾਣਦੇ ਹੁੰਦੇ ਆ, ਪਰ ਮੇਰੇ ਬੇਸ਼ੱਕ ਉਹਨੂੰ ਮੈਂ ਫਿਲਮਾਂ 'ਚ ਚਾਚਾ ਕਹਿਣਾ, ਪਰ ਹੈ ਸਾਡਾ ਭਰਾਵਾਂ ਵਾਲਾ, ਪਿਓ ਪੁੱਤਾਂ ਵਾਲੀ ਯਾਰੀ ਆ ਸਾਡੀ। ਉਸਤਾਦ ਮੰਨਦੇ ਆ ਮੈਨੂੰ, ਉਸਤਾਦ ਪਿਓ ਦੇ ਬਰਾਬਰ ਹੀ ਹੁੰਦਾ। ਤਿੰਨੇ ਜਾਣੇ ਅਸੀਂ, ਮੈਂ, ਭਾਨਾ ਤੇ ਅਮਨ, ਅਸੀਂ ਤਿੰਨਾਂ ਜਾਣਿਆਂ ਦਾ ਚੈਨਲ ਆ, ਤਿੰਨੇ ਜਾਣੇ ਕੰਮ ਕਰਦੇ ਆ 7 ਸਾਲ ਤੋਂ। ਇੱਥੇ 1.5 ਸਾਲ 'ਚ ਲੋਕਾਂ ਦਾ ਫਰਕ ਪੈ ਜਾਂਦਾ। 7 ਸਾਲ ਹੋ ਗਏ ਸਾਨੂੰ ਇਕੱਠਿਆਂ ਨੂੰ ਕੰਮ ਕਰਦਿਆਂ ਨੂੰ, ਨਾ ਸਾਡਾ ਕਦੇ ਪੈਸੇ ਦਾ ਫਰਕ ਪਿਆ। ਵੱਧ ਲੋੜ ਆ ਮੈਂ ਵਰਤ ਲਏ, ਉਹਨਾਂ ਨੇ ਵਰਤ ਲਏ, ਪਰ ਹਰਾਮ ਦੀ ਕਮਾਈ ਨਹੀਂ, ਹਲਾਲ ਦੀ ਕਮਾਈ ਆ, ਮਿਹਨਤ ਕਰਕੇ ਸਾਰਾ ਉਹ ਕਰਿਆ। ਉਹ ਬੰਦਾ ਬੇਈਮਾਨ ਨਹੀਂ ਹੋ ਸਕਦਾ, ਉਹ ਬੰਦਾ ਕਿਸੇ ਨਾਲ ਠੱਗੀ ਧੋਖਾ ਨਹੀਂ ਕਰ ਸਕਦਾ, ਉਹ ਬੰਦਾ ਪੰਜਾਬ ਲਈ ਫਿਕਰਮੰਦ ਹੈ, ਰਹੂਗਾ। ਅੱਗੇ ਉਹਨੂੰ ਕਹਿ ਦਿੰਦਾ ਸੀ ਵੀ ਛੱਡ ਯਾਰ, ਆਪਾਂ ਕੀ ਲੈਣਾ, ਆਪਾਂ ਆਪਦਾ ਕੰਮ ਕਰੀਏ, ਪਰ ਹੁਣ ਅਸੀਂ ਕਹਿੰਦੇ ਆ ਵੀ ਕਰ, ਜਿੰਨਾ ਲੋਕਾਂ ਦਾ ਫਾਇਦਾ ਹੁੰਦਾ ਕਰ, ਕਿਉਂਕਿ ਲੋਕਾਂ ਨੇ ਭਾਨੇ ਦੇ ਸਿਰ ਬਹੁਤ ਵੱਡਾ ਅਹਿਸਾਨ ਚੜ੍ਹਾਤਾ, ਬਹੁਤ ਵੱਡਾ ਅਹਿਸਾਨ ਚੜ੍ਹਾਤਾ ਇੱਥੇ ਇਕੱਠ ਕਰਕੇ। ਤੇ ਹੁਣ ਤਾਂ ਭਾਨਾ ਕੀ ਅਸੀਂ ਸਾਰੀ ਟੀਮ ਦੇਣ ਹੀ ਨਹੀਂ ਦੇ ਸਕਦੇ।
ਅੱਛਾ, ਕਦੇ ਰੋਕਿਆ, ਰੋਕਦੇ ਵੀ ਹੁੰਦੇ ਸੀ ਤੁਸੀਂ ਭਾਨੇ ਨੂੰ ਵੀ ਕੀ ਹੈ ਨਾ ਵੀ ਆਪਣਾ ਕੰਮ ਕਰੀਏ, ਕਿਉਂਕਿ ਹਰੇਕ ਨੂੰ ਇਹ ਹੁੰਦਾ ਵੀ ਆਪਣਾ ਬਿਜ਼ਨਸ ਦਾ ਲਾਸ ਹੋਊਗਾ, ਚੈਨਲ ਡਿੱਗੂਗਾ?
ਬਿਲਕੁਲ ਲੱਗਦਾ ਸੀਗਾ, ਤੇ ਪਰ ਭਾਨਾ ਇੱਧਰ ਬੀਜੀ ਕਰਕੇ ਮੈਂ ਤੇ ਅਮਨਾ ਵੀਡੀਓ ਬਣਾਉਣ ਲੱਗ ਗਏ ਸੀ। ਹੁਣ ਉਹ ਵੀ ਕਿਸੇ ਕਿਸੇ ਵੀਡੀਓ 'ਚ ਆ ਜਾਂਦਾ ਸੀਗਾ, ਤੇ ਪਰ ਉਹਨੂੰ ਹੁਣ ਅਸੀਂ ਖੁੱਲੀ ਛੁੱਟੀ ਦੇ ਰੱਖੀ ਆ ਵੀ ਵੀਡੀਓ ਬਾੜੀ ਵਾਲਾ ਮੈਂ ਤੇ ਅਮਨਾ ਸਾਂਭਾਂਗੇ, ਤੂੰ ਇੱਧਰਲੇ ਪਾਸੇ ਆ ਜਾ। ਮੈਂ ਤਾਂ ਹੁਣ ਉਹਨੂੰ ਇਹ ਤੁਹਾਡੇ ਚੈਨਲ ਰਾਹੀਂ ਕਹੂੰਗਾ, Election ਵੀ ਲੜ ਲਾ ਕਦੋਂ ਤੇ ਜਿੱਤੂਗਾ ਹਰ ਹਾਲ ਤੇ, ਲਿਖ ਕੇ ਦਿੰਨੇ ਆ, ਕਿਉਂਕਿ ਪਿਆਰ ਆ ਯੂਥ ਦਾ ਉਹਦੇ ਨਾਲ। ਇੱਥੇ ਮਗਰ ਸਪਾਲਾਂ ਤੇ ਇੱਧਰ ਭਿੱਖੀ ਤੱਕ ਜਾਮ ਲੱਗਿਆ ਵਾ, ਤੁਸੀਂ ਦੇਖ ਹੀ ਲਿਆ, ਲੋਕਾਂ ਤੋਂ ਪਹੁੰਚਿਆ ਨਹੀਂ ਜਾ ਰਿਹਾ। ਜਿੱਡਾ ਅਸੀਂ ਇਕੱਠ ਸੋਚਿਆ ਸੀ, ਸਾਡੀ ਸੋਚ ਤੋਂ 100 ਗੁਣਾ ਵੱਧ ਇਕੱਠ ਹੋ ਗਿਆ ਜੀ।
ਨੌਜਵਾਨਾਂ ਬਾਰੇ ਭਾਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੁਣ ਤੁਸੀਂ ਵੀ ਇੱਥੇ YouTube channel ਚਲਾ ਕੇ ਜਾਂ ਕੋਈ ਵੀ ਕਿੱਤਾ ਤੁਸੀਂ ਅਪਣਾਇਆ ਜਾਂ ਹੋਰ ਨੌਜਵਾਨ ਵੀ ਹੈਗੇ ਆ, ਪਰ ਲਗਾਤਾਰ ਬਾਹਰ ਜਾਣ ਦੀ ਨੌਜਵਾਨਾਂ 'ਚ ਹੋੜ ਲੱਗੀ ਹੋਈ ਆ, ਉਹਦੇ ਕਰਕੇ ਲੱਖਾਂ ਰੁਪਏ ਲੋਕ ਨੌਜਵਾਨ ਜਿਹੜੇ ਫਸਾ ਵੀ ਰਹੇ ਆ, ਤਾਂ ਉਹਨਾਂ ਬਾਰੇ ਕੀ?
ਬਾਹਰ ਜਾਣਾ, ਬਾਹਰ ਸਹੀ ਤਰੀਕੇ ਨਾਲ ਜਾਓ, ਲੀਗਲ ਤਰੀਕੇ ਨਾਲ ਜਾਓ।
ਜਿਹਦਾ ਇੱਥੇ ਸਰਦਾ ਉਹ ਨਾ ਜਾਓ, ਜਿਹਦਾ ਇੱਥੇ ਸਰਦਾ ਨਾ ਜਾਓ, ਜਿਹਦਾ ਨਹੀਂ ਸਰਦਾ ਉਹਨੇ ਤਾਂ ਜਾਣਾ ਹੀ ਹੈ ਜੀ। ਜਿਹਦਾ ਨਹੀਂ ਸਰਦਾ, ਜਿਹਦੇ ਕੋਲੇ ਜਾਇਦਾਦ ਘੱਟ ਆ ਜਾਂ ਕੋਈ ਵੀ ਉੱਦਾਂ ਦੀ ਗੱਲ, ਉਹ ਤਾਂ ਜਾਓ, ਪਰ ਜਿਹਦਾ
ਜਿਸ ਤਰ੍ਹਾਂ ਕੰਪਨੀਆਂ ਹੈਗੀਆਂ, ਇਮੀਗ੍ਰੇਸ਼ਨ ਕੰਪਨੀਆਂ, ਕਈਆਂ ਦੇ ਪਰਚੇ ਹੋਏ ਨੇ, ਕਈਆਂ ਦੇ ਮੁਕੱਦਮੇ ਵੀ ਚੱਲਦੇ ਨੇ, ਤਾਂ ਇਹਨਾਂ ਦੀ ਪੰਜਾਬ ਦੇ ਵਿੱਚ ਗਿਣਤੀ ਵਧਣਾ, ਉਹਦੇ ਪਿੱਛੇ ਕਾਰਨ ਕੀ ਲੱਗਦਾ ਜੀ?
ਕਾਰਨ ਇਹ ਆ ਵੀ ਹਰ ਇੱਕ ਨੂੰ ਇਹ ਆ ਵੀ ਬਾਹਰ ਜਾਈਏ, ਬਾਹਰ ਜਾਈਏ। ਫਿਰ ਜਦੋਂ ਜਿਹੜੀ ਚੀਜ਼ ਦੀ ਵਿਕਰੀ ਵੱਧ ਹੋਊ, ਦੁਕਾਨਾਂ ਤਾਂ ਖੁੱਲ੍ਹ ਹੀ ਜਾਂਦੀਆਂ ਉਹਦੀਆਂ। ਸੋ ਉਹ ਬਾਹਰ ਜਾਣ ਦਾ ਸਾਡੇ ਯੂਥ ਨੂੰ ਜਿਹੜੀ ਹੋੜ ਸੀ, ਤੇ ਉਹ ਥਾਂ ਥਾਂ ਤੇ ਜਿਹੜੇ ਮਰਜ਼ੀ ਸ਼ਹਿਰ ਚਲੇ ਜਾਓ, ਆਈਲੈਟਸ ਹੋਰ ਕਿੰਨਾ ਕੁਝ ਖੁੱਲ੍ਹ ਚੁੱਕਿਆ ਜੀ, ਬੋਰਡ ਟੰਗੇ ਦਿਸਦੇ ਆ। ਇੱਕ ਮਾਰਕੀਟ ਚਲੇ ਜਾਓ ਤੁਸੀਂ, 100 100 150 150 ਬੋਰਡ ਲੱਗਿਆ ਵਾ, ਇੰਨੇ ਖੁੱਲ੍ਹੇ ਚੁੱਕੇ ਆਈਲੈਟਸ ਵਾਲੇ, ਤੇ ਉਹ ਤਾਂ ਫਿਰ ਇਸੇ ਕਰਕੇ ਹੋਊਗਾ ਜੀ।
ਜੀ, ਸੋ ਇਹ ਸਾਡੇ ਨਾਲ ਭਾਨਾ ਭਗੌੜਾ ਵੀਰ ਮੌਜੂਦ ਸੀਗੇ, ਜਿਹੜੇ ਲਗਾਤਾਰ ਭਾਨਾ ਸਿੱਧੂ ਦੇ ਨਾਲ ਕੰਮ ਕਰਦੇ ਨੇ, ਪਰ ਉਸ ਦੇ ਬਾਅਦ ਜਿਸ ਤਰ੍ਹਾਂ ਭਾਨਾ ਸਿੱਧੂ ਇਮੀਗ੍ਰੇਸ਼ਨ ਕੰਪਨੀਆਂ ਨੂੰ ਜਿਹੜਾ ਆ ਉਹ ਚੈਲੰਜ ਕਰਦਾ ਹੋਇਆ ਨਜ਼ਰ ਆਉਂਦਾ ਆ, ਲੋਕਾਂ ਦੇ ਪੈਸੇ ਮੁੜਵਾਉਂਦਾ ਨਜ਼ਰ ਆਉਂਦਾ, ਤੇ ਉਸ ਦੇ ਬਾਅਦ ਜੋ ਹਾਲਾਤ ਇਸ ਵੇਲੇ ਤੁਹਾਨੂੰ ਪਤਾ ਹੈ ਗਰਾਊਂਡ ਤੇ ਕੀ ਬਣ ਚੁੱਕੇ ਨੇ। ਤੇ ਅੱਜ ਪਿੰਡ ਕੋਟਧੁੰਨਾ ਦੇ ਵਿੱਚ ਇਕੱਠ ਹੋਇਆ। ਬਸ ਹੋਰ ਵੀ ਵੀਡੀਓਜ਼ ਲੈ ਕੇ ਹਾਜ਼ਰ ਹੋਵਾਂਗੇ, ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ।